ਅੱਕੜ ਬੱਕੜ ਬੰਬੇ ਬੋ, ਅੱਸੀ ਨੱਬੇ ਪੂਰੇ ਸੌ। ਬਈ ਇਹ ਵਰਦੀ ਪਾਣੀ ਪੈਣੀ ਹੈ। ਸੌ ਆ ਗਿਆ ਇੱਧਰ। ਚਲੋ, ਵੈਸੇ ਬਲੈਕ ਪਾਉਣ ਨੂੰ ਦਿਲ ਕਰ ਰਿਹਾ ਸੀਗਾ, ਇਹੀ ਪਾਉਂਦੇ ਹੁਣ। ਚੱਲ, I am ready. Hello ਦੋਸਤੋ, ਗੁੱਡ ਮਾਰਨਿੰਗ। ਅੱਜ ਹੈ ਮੌਸਮ ਬਹੁਤ ਵਧੀਆ ਸਾਫ਼ ਤੇ ਆਪਾਂ ਗੱਡੀ ਵਾਸ਼ ਕਰ ਲਈ ਹੈ। ਆਪਣੇ ਕੋਲ ਹੈ ਦਿੱਲੀ ਏਅਰਪੋਰਟ ਦਾ ਅਪ ਡਾਊਨ, ਆਪਾਂ ਜਾਣ ਲੱਗੇ ਹਾਂ ਦਿੱਲੀ। ਹੋਏ ਅੱਛਾ।
ਇਹ ਗੱਡੀ ਦੇ ਵਿੱਚ ਕਾਰ ਆਪਣੀ ਔਖੇ ਲੱਗ ਰਹੀ ਹੈ।
ਮੈਂ ਨਹੀਂ ਆਂਦਾ ਹੈਗਾ। ਇਹ ਆ ਬੰਦਾ, ਇਹੀ ਹੈ ਜੀ, ਇਹੀ ਆ ਨਾ?
हाँ हाँ, मैं ही है।
ਬਸ ਕਰ ਲਓ ਸੀ।
ਕੋਈ ਨਹੀਂ।
ਹਾਂ, ਇਹ ਸੀ ਐਨ ਜੀ ਪਾਉਂਦਾ, ਹੋਰ ਤਾਂ ਕੁਝ ਨਹੀਂ ਕਰਦਾ ਹੈਗਾ, ਸੀ ਐਨ ਜੀ ਪਾਣੇ ਵਾਲਾ। ਪਹਿਲਾਂ ਹਰਿਆਣੇ ਦਾ ਟੈਕਸ, ਹਰਿਆਣੇ ਦੀ ਐਂਟਰੀ। ਹਾਂਜੀ ਹਾਂਜੀ।
ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ।
ਰਾਜਪੁਰੇ ਤੋਂ ਦਿੱਲੀ ਏਅਰਪੋਰਟ ਤੀਜਾ ਟੋਲ ਹੈ। ਟੋਲ ਨੰਬਰ ਚਾਰ, ਮੋਰਥਲ ਦਾ। ਦਿੱਲੀ ਵਿੱਚ ਆਪਣਾ ਬਾਰਿਸ਼ ਨਾਲ ਸਵਾਗਤ। ਹਰਿਆਣਾ ਪੰਜਾਬ ਛੱਡ ਕੇ ਦਿੱਲੀ ਆ ਕੇ ਬਾਰਿਸ਼।
ਪਹਾੜ ਲੱਗਦੇ।
ਪੰਜਾਬ ਹਰਿਆਣੇ 'ਚ ਤਾਂ ਬਾਰਿਸ਼ ਤੋਂ ਬਚਾਓ ਸੀਗਾ, ਦਿੱਲੀ ਆ ਕੇ ਬਾਰਿਸ਼ ਸ਼ੁਰੂ ਹੋਈ ਆ। ਪੰਜਾਬ ਦਾ ਤਕਰੀਬਨ ਮੌਸਮ ਠੀਕ ਰਿਹਾ, ਇੱਥੇ ਵੀ ਠੀਕ ਹੀ ਆ, ਬਾਰਿਸ਼ ਵੀ ਵਿੱਚ ਧੁੱਪ ਦੋਨੋਂ ਕੰਮ ਹੋ ਰਹੇ ਨੇ।
नौ जा रहा है, दिख रहा है? बस ये भी लैंड कर गया।
ਹਾਂਜੀ, ਤੇ ਆਪਾਂ ਪਹੁੰਚ ਗਏ ਹਾਂ ਏਅਰਪੋਰਟ ਦਿੱਲੀ। ਟਾਈਮ ਨਾਲ ਪਹੁੰਚ ਗਏ। ਸਵੇਰੇ ਦਸ ਵਜੇ ਤੁਰੇ ਸੀਗੇ ਤੇ ਤਿੰਨ ਵਜੇ ਆਪਾਂ ਏਅਰਪੋਰਟ ਐਂਟਰ ਹੋ ਗਏ। ਵਧੀਆ ਟਾਈਮ ਨਾਲ ਆ ਗਏ ਜੀ। ਥੋੜ੍ਹਾ ਬਹੁਤਾ ਹੁਣ ਖਾਣ ਪੀਣ ਨੂੰ ਦੇਖਦੇ ਹਾਂ, ਦਿਲ ਕਰ ਰਿਹਾ ਕੌਫੀ ਜਾਂ ਚਾਹ ਪੀਣ ਨੂੰ, ਦੇਖਦੇ ਹਾਂ ਕਿਆ ਕੁਛ ਮਿਲਦਾ, ਉਹੀ ਖਾਵਾਂ ਪੀਵਾਂਗੇ। ਬਾਕੀ ਵਧੀਆ ਰਿਹਾ ਸਫ਼ਰ, ਰਸਤੇ 'ਚ ਠੀਕ ਰਿਹਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ ਹੈਗੀ। ਜਾਮ ਤੋਂ ਵਧੀਆ ਆ ਗਏ, ਬਾਰਿਸ਼ ਤੋਂ ਠੀਕ ਆ ਗਿਆ, ਅੱਜ ਮੌਸਮ ਵੀ ਠੀਕ ਸੀਗਾ। ਹੁਮਸ ਵਾਲਾ ਮੌਸਮ ਹੋਇਆ ਹੋਇਆ ਬਾਰਿਸ਼ ਕਰਕੇ, ਬਾਰਿਸ਼ ਪੈਣ ਕਰਕੇ ਨਾ ਹੁਮਸ ਹੋ ਰੱਖੀ ਹੈ ਥੋੜ੍ਹੀ। ਹਾਂਜੀ, ਆਪਾਂ ਕੁਛ ਲਿਆਏ ਆ ਫੜ ਕੇ ਉਹਦੇ ਖਾਣ ਵਾਸਤੇ। ਇਹ ਤਾਂ ਸੌਦਾ ਉਰੇ ਮਹਿੰਗਾ ਸਾਰਾ, ਪਰ ਹੁਣ ਲੱਗ ਰਹੀ ਸੀ ਭੁੱਖ, ਆਪਾਂ ਕੁਝ ਖਾਇਆ ਨਹੀਂ ਸਵੇਰ ਦੀ। ਵਧੀਆ ਸੀਗਾ, ਸਵਾਦਿਸ਼ਟ ਹੈ, ਖਾਣ 'ਚ ਮਜ਼ਾ ਆ ਗਿਆ।